ਆ ਜ਼ਮੀਨ ਆਪਣੀ ਆ ਵੀਰੇ?
ਆਪਣੀ ਆਪਣੀ।
ਤੇ ਕੀ ਗੱਲਬਾਤ ਹੋ ਗਈ ਹੈ ਵੀਰ ਜੀ?
ਗਾ ਵੇਖ ਲਓ ਵੀ ਪਾਣੀ ਦੇ ਕਾਰਨ।
ਤੇ 2023 ਚ ਵੀ ਇਸੇ ਜਗ੍ਹਾ ਤੋਂ ਬੰਨ ਟੁੱਟਾ ਸੀ ਨਾ ਨਹੀਂ ਆਹ ਜਗ੍ਹਾ ਤੋਂ ਜਿੱਥੇ ਮਸ਼ੀਨਾਂ ਚੱਲ ਰਹੀਆਂ ਹਨਾ ਇਹ ਸਾਹਮਣੇ।
ਹਾਂ ਇੱਥੇ ਤੋਂ ਇੱਥੇ ਤੋਂ। ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਹਾਂ।
ਤੇ ਇਹ ਜਗ੍ਹਾ ਤੋਂ ਬੰਨ ਟੁੱਟਾ ਸੀ ਦੇਖ ਸਕਦੇ ਆ। ਤੇ ਕੀ ਗੱਲਬਾਤ ਹੋ ਗਈ ਆ? ਸਾਰੀ ਖਤਮ ਹੋ ਗਈ ਪੈਲੀ ਦਾ?
ਉਹ ਖਤਮ ਆ ਰੋਟੀ ਜੋਗ ਰਹਿ ਨਹੀਂ ਗਈ ਜੀ।
ਬਿਲਕੁਲ ਜੀ ਬਿਲਕੁਲ। ਤੇ ਘਰ ਵੀ ਢਹਿ ਗਿਆ ਵੀਰੇ?
ਹਾਂਜੀ। ਉਹ ਵੇਖ ਲਓ।
ਬਿਲਕੁਲ ਜੀ ਆਜੋ ਬਾਕੀ ਤੁਹਾਨੂੰ ਘਰ ਵੀ ਦਿਖਾਉਣੇ ਆ। ਸੇਮ ਹੀ ਇੰਨੀ ਜ਼ਿਆਦੀ ਬਾਈ ਜੀ ਚੱਲਦੀ ਰਹੀ ਆ। ਤੇ ਵੇਖੋ ਵੀਰ ਦਾ ਘਰ ਢਹਿ ਗਿਆ ਜੀ। ਤੇ ਤਾਂ ਆਪਾਂ ਬੰਨ ਦੇ ਉੱਤੇ ਆ ਜੀ, ਬਾਕੀ ਆਹ ਦੇਖ ਲਓ। ਸਾਰਾ ਵੀਰ ਦਾ ਜਿਹੜਾ ਘਰ ਬਿਲਕੁਲ ਖਤਮ ਹੋ ਗਿਆ, ਜਿਹੜਾ ਕਾਰਨ ਡਿੱਗ ਪਿਆ ਬਾਈ ਜੀ ਪਾਣੀ ਦਾ। ਇੰਨਾ ਜ਼ਿਆਦਾ ਖਤਰਾ ਕਿਉਂਕਿ 2023 ਚ ਵੀ ਪਾਣੀ ਆਇਆ ਸੀ ਨਾ, ਉਦੋਂ ਵੀ ਬੁਰੇ ਹਾਲ ਕਰ ਗਿਆ ਸੀ ਤੇ ਭਾਊ ਜੀ ਐਤਕੀ ਇੰਨੀ ਜ਼ਿਆਦੀ ਸੇਮ ਪਈ ਆ ਨਾ ਤੇ ਬਾਰਿਸ਼ ਤੇ ਉਧਰੋਂ ਸੇਮ ਦਰਿਆ ਦੀ ਵੇਖੋ ਜਿਹੜਾ ਘਰ ਖਤਮ ਹੋ ਗਿਆ ਜੀ ਆ ਵੇਖੋ ਕਿਵੇਂ ਜ਼ਮੀਨਾਂ ਵੀ ਖਤਮ ਹੋ ਗਈਆਂ, ਤੁਸੀਂ ਦੇਖਿਆ ਭਾਊ ਜੀ, ਕਣਕ ਵੀ ਨਹੀਂ ਬੀਜੀ ਜਾਣੀ ਤੇ ਆ ਬਾਈ ਜੀ ਇੱਧਰ ਆਓ ਕਿਨਾ।
ਆਹ ਵੇਖ ਆਪਣਾ ਹੈ
ਹਾਂਜੀ ਵੀਰ ਜੀ, ਕੀ ਆਪਣਾ ਘਰ ਹੈ ਇਹ?
ਇਹ ਆਪਣਾ ਜੀ ਆਪਣਾ।
ਤੇ ਕੀ ਗੱਲਬਾਤ ਹੋ ਗਈ ਸੀ ਵੀਰ ਜੀ ਇਹ ਟਹਿਣ ਦਾ?
ਇਹ ਜੀ 23 ਚ ਵੀ 23 ਚ ਪਹਿਲਾਂ ਛੋਟੇ ਚਾਚੇ ਦੇ ਪੁੱਤ ਸੀਗੇ। ਉਹਨਾਂ ਵਿਚਾਰਿਆਂ ਦਾ ਪਰਲੇ ਬੰਨੋਂ ਬਹਿ ਗਿਆ।
ਹਾਂਜੀ।
ਜਦੋਂ ਬਹਿ ਗਿਆ ਉਦੋਂ ਮੇਰੇ ਕਮਰੇ ਨੂੰ ਖਿੱਚ ਪੈ ਗਈ। ਕਹਿੰਦਾ ਮੇਰੀਆਂ ਪਾਟ ਗਈਆਂ।
ਫਿਰ
ਐਤਕੀ ਸੇਮ ਪਈ, ਐਤਕੀ ਉਸ ਨਾਲੋਂ ਜ਼ਿਆਦਾ ਬੁਰਾ ਹਾਲ ਸੀਗਾ। ਲੋਕਾਂ ਨੇ ਮੈਨੂੰ ਬਾਹੋਂ ਫੜ ਕੇ ਬਾਹਰ ਕੱਢਿਆ ਵੀ ਬੱਚੇ ਲੈ ਕੇ ਬਾਹਰ ਨਿਕਲ ਜਾ, ਇਹਦਾ ਕੋਈ ਪਤਾ ਨਹੀਂ ਇਹਨੇ ਕਦੋਂ ਡਿੱਗ ਪੈਣਾ।
ਆ ਇਦਾਂ ਹੀ ਗੱਲ ਆ।
ਹਾਂਜੀ।
ਬਿਲਕੁਲ ਜੀ ਬਿਲਕੁਲ।
ਹੁਣ ਇਹ ਖਤਮ ਆ। ਤੁਹਾਡੇ ਸਾਹਮਣੇ ਖਤਮ।
ਤੇ ਕੀ ਖਤਮ ਹੋ ਗਿਆ ਜੀ ਆ ਵੇਖੋ ਟ- ਇੱਟਾਂ ਵਿਚਾਰੇ ਨੇ ਕੱਢ ਕੇ ਜੋੜ ਦਿੱਤੀਆਂ ਕਿਉਂਕਿ ਵਾਕਿਆ 2023 ਚ ਲਾਗੇ ਵਾਲਾ ਘਰ ਜਦੋਂ ਡਿੱਗਾ ਸੀ ਤੇ ਇਹਦੇ ਵੀਰ ਦਾ ਵੀ ਨਾਲ ਘਰ ਸੀ ਤੇ ਜਿਹੜਾ ਖਤਮ ਹੋ ਗਿਆ ਸੀ ਉਹ ਵੀ।
ਹਾਂ। ਹਾਂ। ਹਾਂਜੀ ਹਾਂਜੀ। ਹਾਂ ਹਾਂ।
ਤੇ ਐਤਕੀ ਭਾਊ ਜੀ ਇੰਨਾ ਜ਼ਿਆਦਾ ਪਾਣੀ ਆ ਗਿਆ ਬਾਰਿਸ਼ਾਂ ਦਾ ਉਧਰੋਂ ਤੇ ਸੇਮ ਕਿੰਨੀ ਕੁ ਆਉਂਦੀ ਰਹੀ ਦਰਿਆ ਦੀ?
ਹਾਂਜੀ। ਛੇ ਮੀਟਰ ਦਾ ਪਾਣੀ।
ਅੱਛਾ ਜੀ, ਇੰਨਾ ਇੰਨਾ ਪਾਣੀ।
ਹਾਂ।
ਕੋਠੇ ਦੀਆਂ ਨੀਹਾਂ ਡ-
ਨਹੀਂ ਆ ਅੰਦਰ ਸਾਰੇ ਭਰੇ ਸੀਗੇ ਜੀ ਪਾਣੀ ਸਾਰੇ ਸਾਰੇ ਅੱਧ ਅੱਧ ਤੱਕ ਕਮਰੇ ਭਰ ਗਏ ਸੀ।
ਸਾਰੇ ਕਮਰੇ ਭਰੇ ਸੀ ਅੱਧ ਅੱਧ ਤੱਕ। ਬਿਲਕੁਲ ਜੀ ਬਿਲਕੁਲ।
ਤੇ ਮਜਬੂਰੀ ਦੇ ਕਾਰਨ ਨਿਕਲਣਾ ਪਿਆ।
ਬਿਲਕੁਲ।
ਜੇ ਕੀ ਕਰ ਸਕਦੇ ਜੇ ਉੱਤੇ ਡੱਕ ਡਿੱਗ ਪੈਂਦਾ ਤੇ ਬੱਚੇ ਮਰ ਜਾਂਦੇ ਆ ਮਰ ਜਾਂਦੇ ਕੀ ਦੁਨੀਆ ਤੋਂ ਲੈ ਜਾਣਾ ਸੀ ਦੱਸ।
ਹਾਂਜੀ ਹਾਂਜੀ। ਬੱਚੇ ਮ ਬਿਲਕੁਲ ਜੀ ਬਿ ਤੇ ਕੀ ਮੰਗ ਕਰਦੇ ਵੀਰੇ?
ਮੰਗ ਇਹੋ ਹੀ ਆ ਮੇਰਾ ਘਰ ਬਣ ਜੇ।
ਬਿਲਕੁਲ ਜੀ ਬਿਲਕੁਲ।
ਮੈਂ ਇੱਕ ਛੱਤ ਥੱਲੇ ਰਹਿਣ ਲੱਗ ਪਾਂ।
ਕੋਈ ਨਹੀਂ ਵੇਖੋ ਭਾਵੁਕ।
ਬਾਕੀ ਉਹਦੇ ਵਾਸਤੇ ਅਜੇ ਦਿਲ ਨਹੀਂ ਛੱਡਿਆ। ਵੇਖੋ ਵੀ ਨਾ ਦਿਲ ਛੱਡਿਆ।
ਕੋਈ ਨਹੀਂ ਬਿਲਕੁਲ ਜੀ।
ਦਿਲ ਤੇ ਮੈਂ 23 ਦਾ ਵੀ ਨਹੀਂ ਛੱਡਿਆ ਤੇ ਦਿਲ ਹੁਣ ਵੀ ਨਹੀਂ ਛੱਡਿਆ।
ਬਿਲਕੁਲ ਜੀ ਬਿਲਕੁਲ।
ਜੇ ਮੈਂ ਦਿਲ ਛੱਡਿਆ ਹੁੰਦਾ ਤੇ ਮੈਂ ਵੱਜਦਾ ਹੀ ਨਾ।
ਬਾਈ ਜੀ ਨਾ ਬਿਲਕੁਲ।
ਸਾਰੀ ਗਰਮੀ ਇਹਨਾਂ ਕਮਰਿਆਂ 'ਚ ਕੱਟੀ ਆ।
ਠੀਕ ਹੈ।
ਸਾਰਾ ਸਿਆਲ ਪਿਛਲਾ ਇਹਨਾਂ ਕਮਰਿਆਂ 'ਚ ਕੱਟਿਆ। 2023 ਤੋਂ ਲੈ ਕੇ ਮੈਂ ਇੱਥੇ ਹੀ ਰਹਿਣ ਡਿਆ।
ਕਿਸੇ ਨੇ ਮੇਰੀ ਸਾਰ ਨਹੀਂ ਲਈ।
ਬਿਲਕੁਲ ਜੀ।
ਹੁਣ ਵਾਹਿਗੁਰੂ ਨੇ ਕਿਰਪਾ ਕੀਤੀ, ਹੁਣ ਕੁਛ ਵੀਰਾਂ ਨੇ ਬਾਂਹ ਫੜੀ ਆ। ਆਪਾਂ ਕਿਉਂ ਕਿਸੇ ਨੂੰ ਮਾੜਾ ਨਹੀਂ ਕਹਿਣਾ?
ਬਿਲਕੁਲ ਜੀ ਬਿਲਕੁਲ।
ਨਾ, ਕਿਸੇ ਨੂੰ ਮਾੜਾ ਨਹੀਂ ਕਹਿਣਾ।
ਚਲੋ ਕੋਈ ਨਹੀਂ ਭਾਊ ਨੁਕਸਾਨ ਫੜੀ ਵੀ ਆ ਤੇ ਝੋਨੇ ਵੀ ਕਿੰਨੇ ਖਤਮ ਹੋ ਗਏ ਆ ਘਰ ਡਿੱਗ ਪਿਆ।
ਮਹਾਰਾਜ ਕਰੂਗਾ। ਹਾਂ।
ਮੱਝਾਂ ਕੇ ਡੰਗਰ ਕਿੰਨੇ ਡੰਗਰ ਕਿੰਨੇ ਮਰ ਗਏ ਸੀ ਵੀਰੇ?
ਡੰਗਰ ਡੰਗਰ ਉਦੋਂ 6 ਮਰੇ ਸੀ।
ਛੇ ਡੰਗਰ ਮਰ ਗਏ ਜੀ।
ਹਾਂ, ਵੱਡੀਆਂ ਮੱਝਾਂ ਸੀਗੀਆਂ, ਤਿੰਨ ਨਾਲ ਝੋਟੀਆਂ ਸੀਗੀਆਂ, ਤਿੰਨ ਮੱਝਾਂ ਵੱਡੀਆਂ, ਤਿੰਨ ਝੋਟੀਆਂ।
ਵਾਹਿਗੁਰੂ।
ਹਾਂ, ਕੋਈ ਨਹੀਂ ਕੱਢੀ ਗਈ।
ਵੀ ਕੋਈ ਵੀ ਨਹੀਂ ਕੱਢੀ ਗਈ। ਵਾਹਿਗੁਰੂ ਸੱਚੇ ਪਾਤਸ਼ਾਹ।
ਕੱਢੀ ਨਹੀਂ ਹਾਂ।
ਤੇ ਫੋਨ ਨੰਬਰ ਕਿੰਨਾ ਹੈ ਵੀਰ ਜੀ ਆਪਣਾ?
ਫੋਨ ਨੰਬਰ ਇੱਕ ਮੁੰਡਾ ਆਇਆ ਨਹੀਂ ਇੱਥੇ।
ਕੀ ਗੱਲਬਾਤ ਹੋਈ ਆ ਵੀਰ ਦਾ ਜਿਹੜਾ ਘਰ ਹੇਠ ਗਿਆ?
ਬਾਈ ਦਾ ਨਾ ਪਹਿਲੋਂ ਤੇਜ਼ 'ਚ ਜਦੋਂ ਪਾਣੀ ਆਇਆ ਤੇ ਉਦੋਂ ਘਰ ਵੀ ਢਹਿ ਗਿਆ ਕੁਝ, ਉਦੋਂ ਬਹੁਤ ਨੁਕਸਾਨ ਹੋਇਆ। ਬਾਈ ਦੀਆਂ ਮੱਝਾਂ ਵੀ 6-7 ਉਹ ਵੀ ਰੁੜ ਗਈਆਂ, ਵਿਚਾਰੇ ਦਾ ਬਹੁਤ ਨੁਕਸਾਨ ਹੋਇਆ ਉਦੋਂ ਵੀ। ਤੇ ਹੁਣ ਵੀ ਬਾਈ ਜੀ ਇੱਥੋਂ ਜਦੋਂ ਦੂਜਾ ਪਾਣੀ ਆਇਆ ਤੇ ਘਰੇ ਬਹੁਤ ਸੇਮ ਸੀ, ਤੇ ਜਿਹੜਾ ਮਾੜਾ ਮੋੜ ਘਰ ਸੀ ਉਹ ਐਤਕੀ ਡਿੱਗ ਡੁੱਗ ਪਿਆ ਸਾਰਾ ਹੀ। ਤੇ ਬਾਈ ਵਿਚਾਰਾ ਆਪਣੇ ਘਰੇ ਰਹਿੰਦਾ, ਆਹ ਬਾਈ ਦਾ ਘਰ ਦਿੜਿਆ ਪਿਆ ਤੁਹਾਡੇ ਸਾਹਮਣੇ ਤੇ ਬਾਈ ਵਿਚਾਰੇ ਦਾ ਵੀ ਚੱਲ ਹੈਲਪ ਹੁਲਪ ਕੀਤੀ ਜਾਵੇ ਕੁਝ ਦਾ ਘਰ ਬਣ ਜਾਏ ਗਰੀਬ ਦਾ ਚੱਲ ਵਿਚਾਰੇ ਦਾ।
ਬਿਲਕੁਲ ਜੀ ਬਿਲਕੁਲ। ਤੇ ਪਹਿਲੀ ਵੀ ਇਹ ਦੱਸਦੇ ਰੋੜ ਗਈ ਸਾਰੀ।
ਪੈਲੀ ਤੇ ਬਾਈ ਜੀ ਖਤਮ ਹੀ ਹੋ ਗਈ ਨਾ ਸਾਰੀ ਦਰਿਆ 'ਚ ਪੈਲੀ ਤੇ ਬਿਲਕੁਲ ਖਤਮ ਹੋ ਗਈ ਪੈਲੀ ਦਾ ਤੇ ਨਾਂ ਹੀ ਨਹੀਂ ਹੈਗਾ ਵੀ ਪੈਲੀ ਹੈਗੀ ਇਸ ਬਾਈ ਦੀ।
ਪਹਿਲੀ ਤੇ ਖਤਮ ਆ, ਤੂੰ ਤੁਸੀਂ ਵੇਖ ਕੇ ਆਏ, ਪਹਿਲੀ ਤੇ ਜਮਾ ਖਤਮ।
ਬਿਲਕੁਲ ਜੀ ਬਿਲਕੁਲ।
ਪਹਿਲੀ ਤਾਂ ਨਾ ਇਹਨਾਂ ਨਾਲ ਲਓ, ਪਹਿਲੀ ਹੈਗੀ ਆ, ਪਹਿਲੀ
ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਕਿੰਨਾ ਹੈ ਵੀਰ ਦਾ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
ਖਤਮ।
ਬਾਈ ਜੀ ਫੋਨ ਨੰਬਰ ਤੁਹਾਨੂੰ ਮੈਂ ਦੱਸਦਾ ਤਾਂ ਬਾਈ ਦਾ ਨੰਬਰ ਹੈਗਾ ਜੋ 76966 69394 ਬਾਈ ਦਾ ਨੰਬਰ ਇੱਥੇ ਸੰਪਰਕ ਕਰ ਸਕਦੇ ਹੋ ਤੁਸੀਂ ਬਾਈ ਨਾਲ।
ਬਿਲਕੁਲ ਜੀ ਬਿਲਕੁਲ। ਤੇ ਵੀਰ ਜੀ ਕੀ ਨਾਂ ਹੈ ਆਪਣਾ?
ਬਲਦੇਵ ਸਿੰਘ ਜੀ।
ਤੇ ਕੀ ਗੱਲਬਾਤ ਹੋ ਗਈ ਸੀ? ਕੀ ਕਾਰਨ ਬਣ ਗਿਆ ਜਿਹੜਾ ਇਹ ਘਰ ਢਹਿਣ ਦਾ?
ਕਾਰਨ ਇਹੋ ਹੀ 23 ਚ ਮੇਰੇ ਚਾਚੇ ਦੇ ਪੁੱਤ ਸੀਗੇ, ਉਹਨਾਂ ਦਾ ਉਧਰ ਸੀਗਾ। ਉਹਨਾਂ ਦੇ ਜਦੋਂ ਉਧਰੋਂ ਬਹਿ ਗਿਆ, ਮੇਰੇ ਕਮਰੇ ਦੀਆਂ ਕੰਧਾਂ ਪਾੜ ਗਈਆਂ। ਮੈਂ ਸੋਚਿਆ ਵੀ ਚੱਲ ਉਹਨਾਂ ਨੇ ਢਾਹ ਢੂ ਕੇ ਉਹ ਚਲੇ ਗਏ ਪਾਸੇ, ਮੈਂ ਰਹਿ ਗਿਆ ਇਕੱਲਾ। ਇਹ ਮੁੜ ਕੇ ਇਹਦੇ 'ਚ ਹੀ ਗੁਜ਼ਾਰਾ, ਸਿਆਲ ਵੀ ਇਹਦੇ 'ਚ ਕੱਟਿਆ, ਗਰਮੀ ਵੀ ਇਹਦੇ 'ਚ ਕੱਟੀ, ਤੇ ਹੁਣ ਤੇ ਆ 25 'ਚ ਆ ਹਾਲ ਹੋ ਗਿਆ ਫੇਰ।
ਡੰਗਰ ਵੀ ਆਪਣੇ ਗਏ ਮਰੇ।
ਉਦੋਂ 23 'ਚ 6 ਮੱਝਾਂ ਗਈਆਂ।
ਛੇ ਮੱਝਾਂ ਗਈਆਂ ਜੀ ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ ਹਾਂ,
ਤੇ ਹੁਣ ਕੀ ਹੋਣਾ ਚਾਹੀਦਾ? ਕਮਰੇ ਬਣ ਜਾਣ ਤਾਂ ਛੱਤ ਸਿਰ ਤੇ।
ਕਮਰੇ ਬਣ ਜਾਣ ਵਾਹਿਗੁਰੂ ਸੀ ਤੇ ਛੱਤ ਸਿਰ ਤੇ ਹੋ ਜੇ ਜਵਾਕਾਂ ਦੇ, ਮੈਂ ਤੇ ਇਹੋ ਕੁਛ ਆਨਾ। ਪੈਲੀ ਤੇ ਮੇਰੀ ਖਤਮ ਆ, ਪੈਲੀ ਤਾਂ ਅੱਜ ਵੀ ਨਹੀਂ ਬਣਨੀ, ਤੇ ਪੈਲੀ ਅੱਜ ਵੀ ਨਹੀਂ, ਕੱਲ ਵੀ ਨਹੀਂ ਬਣਨੀ, ਕਿਉਂਕਿ ਦਰਿਆ ਮੇਰੇ ਮੂੰਹ 'ਚ ਆਇਆ ਪਿਆ।
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ।
ਕੋਈ ਪਤਾ ਨਹੀਂ ਕੱਲ ਚੜੇ, ਪਰਸੋਂ ਚੜੇ, ਫੇਰ ਪਾਣੀ ਆ, ਚੌ ਪਰਸੋਂ ਚੌਥ ਚੜਿਆ, ਸਾਰੀ ਪੈਲੀ 'ਚ ਫੇਰ ਪਾਣੀ ਫਿਰ ਗਿਆ।
ਵਾਹਿਗੁਰੂ ਵਾਹਿਗੁਰੂ। ਬਾਕੀ ਦੇਖ ਸਕਦੇ ਆ ਜੀ, ਆਹ ਸਾਹਮਣੇ ਜਿਹੜੀ ਜਗ੍ਹਾ 2023 ਚ ਬੰਨ ਟੁੱਟਾ ਸੀ, ਟਰੱਕ ਦੇਖ ਸਕਦੇ ਆ, ਰੇਤਾ ਭਰੀ ਜਾ ਰਹੀ ਜੀ। ਤੇ ਇਹ ਜਗ੍ਹਾ ਤੋਂ ਬੰਨ ਟੁੱਟਾ ਸੀ, ਬਾਕੀ ਆ ਇੱਟਾਂ ਦੇ ਦੜੇ ਲਾਏ ਵੇਖੋ ਕਿਵੇਂ ਵਿਚਾਰੇ ਦੇ, ਕਿਉਂਕਿ ਸੇਮ ਹੀ ਇੰਨੀ ਜ਼ਿਆਦਾ ਹੋ ਗਈ ਸੀ, ਬਹੁਤ ਬੁਰੇ ਹਾਲ ਹੋ ਗਏ ਸੀ। ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ।